ਹੋਰ ਠੀਕ ਠਾਕ ਹੋ?
ਹੂੰ।
ਤੇ ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ।
ਆਹ ਅਸੀਂ ਐਵੇਂ ਝੂਠ ਮਾਰੀਏ, ਬਹੁਤ ਚੁੱਕ ਲਿਆ ਕਿਤੇ ਸਾਨੂੰ ਉਹਨੇ ਬੰਦੇ ਨੇ ਫੋਨ ਨਹੀਂ ਕੀਤਾ ਵੀ ਯਾਰ ਪੇਮੈਂਟ ਕਿਤੇ।
ਤੇ ਅੱਜ ਬਾਈ ਆਪਾਂ ਘਰੇ ਸੀ ਤੇ ਅੱਜ ਆਪਾਂ ਫਾਰਮ ਪੰਤਾਲੀ ਵੇਚਿਆ ਵੀਰੇ, ਦੋ ਹਜ਼ਾਰ ਨੌ ਮਾਡਲ।
ਹੁਣ ਮੈਂ ਉਹਨੂੰ ਉੱਥੋਂ ਲੈ ਕੇ ਸੀਗਾ,
ਤੇ ਇਹ ਵੀਡੀਓ ਬਣਾਉਣ ਦਾ ਕੀ ਮਕਸਦ ਆ ਬਾਈ?
ਜਿੱਦਿਆਂ ਦਾ ਮਿਲਿਆ ਅਸੀਂ ਇੰਨੇ ਤੋਂ ਹੋ ਕੇ ਆਏ ਹਾਂ।
ਤੇ ਨੇੜੇ ਆ ਜਾ ਬਾਈ ਮਾੜਾ ਜਿਹਾ। ਤੇ ਮੇਰਾ ਮਕਸਦ ਇਹ ਸੀ ਕਿ ਜਿਹੜੇ ਬੰਦੇ ਨੇ ਨਵਾਂ ਕਢਵਾਇਆ ਸੀ, ਅੱਜ ਉਹ ਇਹ ਟਰੈਕਟਰ ਉਹੀ ਵਾਪਸ
ਉਸੇ ਨੂੰ ਦੇਤਾ।
ਪਹਿਲੇ ਮਾਲਕ ਕੋਲੇ ਦੁਬਾਰੇ ਵਗ ਗਿਆ ਜੀ ਅੱਜ ਫੇਰ। ਤੇ ਤੁਹਾਡੀ ਗੱਲ ਵੀ ਕਰਾਵਾਂਗੇ। ਪਹਿਲਾਂ ਟਰੈਕਟਰ ਦਿਖਾ ਦੇ ਚਾਰੇ ਪਾਸਿਓਂ। ਬੋਲੇਗਾ ਵੀ। ਦੋ ਹਜ਼ਾਰ ਨੌ ਆ, ਲੁਧਿਆਣਾ ਨੰਬਰ ਆ ਬਾਈ, ਤੇ ਪਾਲ ਸਿੰਘ ਦੇ ਨਾਂ ਆ। ਪਾਲ ਪੁੱਛ ਸਿੰਘ ਵੀ ਪੁੱਛਾਂ ਕੌਣ ਆ। ਠੀਕ ਹੈ ਗੱਲ, ਠੀਕ ਹੈ। ਤੇ
ਮੈਂ ਉਹ ਪਤਾ
ਨੇੜੇ ਲਿਆ, ਮੇਰੀ ਆਵਾਜ਼ ਆਊ। ਤੇ ਮੇਰੇ ਕੋਲੇ
ਨੌ ਚ ਦੋ ਹਜ਼ਾਰ ਨੌ ਚ ਪੰਤਾਲੀ ਸੌ ਚ ਲਵਾਈ ਸੀ ਸਰਹੰਦ ਤੋਂ।
ਜਿਹੜਾ ਮਤਲਬ ਟਰੈਕਟਰ ਦਾ ਮਾਲਕ ਆ ਬਾਈ ਪਾਲ ਸਿੰਘ, ਉਹਨਾਂ ਦਾ ਬੇਟਾ ਆਇਆ ਆਪਣੇ ਕੋਲ ਟਰੈਕਟਰ ਲੈਣ, ਤੇ ਆਪਾਂ ਗੱਲ ਕਰਾਵਾਂਗੇ। ਬਾਈ ਸਤਿ ਸ਼੍ਰੀ ਅਕਾਲ। ਉੱਚੀ ਬੋਲੋ ਮਾੜਾ ਜਿਹਾ, ਕਿਉਂ ਸਾਡੇ ਕੋਲ ਮੈਕ ਨਹੀਂ ਹੈਗੇ।
ਹਾਂਜੀ ਹਾਂਜੀ
ਨੇੜੇ ਹੋਇਆ ਬੋਲੋ। ਹੋਰ ਠੀਕ ਠਾਕ ਹੋ ਬਾਈ?
ਹਾਂਜੀ, ਵਧੀਆ ਜੀ।
ਤੇ ਇਹ ਟਰੈਕਟਰ ਅੱਜ ਤੁਸੀਂ ਦੁਬਾਰੇ ਫੇਰ ਲੈ ਲਿਆ ਹਨਾ?
ਹਾਂਜੀ, ਲੈ ਲਿਆ ਜੀ।
ਤੇ ਤੁਸੀਂ ਕਢਾਇਆ ਸੀ ਨਵਾਂ ਦੋ ਹਜ਼ਾਰ ਨੌ ਚ, ਤੇ ਕਿਹੜੇ ਸੰਨ ਚ ਵੇਚਿਆ ਸੀ ਬਾਈ ਤੁਸੀਂ?
ਹਾਂਜੀ, ਅਸੀਂ ਕਢਾਇਆ ਜੀ ਨੌ 'ਚ ਜੀ। ਆਹ ਜੀ ਦੋ ਹਜ਼ਾਰ ਸਤਾਰਾਂ 'ਚ।
ਦੋ ਹਜ਼ਾਰ ਸਤਾਰਾਂ ਚ ਵੇਚਿਆ ਸੀ ਬਾਈ ਨੇ ਏਜੰਸੀ ਹੈ ਜੀ।
ਫਾਰਮ ਟਰੈਕ ਸੱਠ ਲਿਆ ਸੀਗਾ ਜੀ ਦੇ ਕੇ, ਸੱਠ ਲਿਆ ਜੀ ਫਾਰਮ ਟਰੈਕ।
ਫਾਰਮ ਟਰੈਕ ਸੱਠ ਲੈ ਲਿਆ ਸੀ ਜੀ ਏਜੰਸੀ ਚੋਂ ਨਵਾਂ ਕਟਾ ਕੇ ਬਾਈ ਬਾਈ ਵਰਗਿਆਂ ਨੇ ਇਹ। ਤੇ ਆਪਾਂ ਹੌਲੀ ਹੌਲੀ ਬਾਈ ਵਰਗਿਆਂ ਨੂੰ ਪਤਾ ਲੱਗ ਗਿਆ ਕਿ ਤਲਵੰਡੀ ਟਰੈਕਟਰ ਖੜਾ ਇਹ। ਅੱਜ ਬਾਈ ਵਰਗੇ ਨੂੰ ਆਪਾਂ ਟਰੈਕਟਰ ਦਿੱਤਾ। ਬਾਈ ਜੀ ਕਿੰਨੀ ਕੁ ਖੁਸ਼ੀ ਆ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਮਨ ਖੁਸ਼ ਹੋ ਗਿਆ ਦੁਬਾਰੇ ਦੇਖ ਕੇ?
ਹਾਂਜੀ ਹਾਂਜੀ, ਸੱਤਾਂ ਅੱਠਾਂ ਸਾਲਾਂ ਬਾਅਦ ਟਰੈਕਟਰ ਦੇਖਿਆ ਜੀ।
ਸੱਤ ਅੱਠ ਸਾਲਾਂ ਬਾਅਦ ਬਾਈ ਦਾ ਦੁਬਾਰੇ ਟਰੈਕਟਰ ਦੇਖ ਕੇ ਬਾਈ ਉਵੇਂ ਪਿਆ ਨਾ ਜਿਵੇਂ ਤੁਹਾਡੇ ਘਰੋਂ ਆਏ ਸੱਤ ਅੱਠ ਸਾਲ ਪਹਿਲਾਂ?
ਟਰੈਕਟਰ ਵੀ ਪੂਰਾ ਸਾਂਭਿਆ ਹੈ ਜੀ। ਹਾਂਜੀ, ਉਵੇਂ ਪਿਆ ਜੀ। ਹਾਂਜੀ ਹਾਂਜੀ ਹਾਂਜੀ, ਉਵੇਂ ਪਿਆ ਜੀ।
ਕੋਈ ਚੀਜ਼ ਚੇਂਜ ਚੇਂਜ ਹੈ ਜੀ?
ਨਾ ਜੀ ਨਾ, ਉਹੀ ਚੀਜ਼ਾਂ ਨੇ ਸਾਰੀਆਂ।
ਉਹੀ ਚੀਜ਼ ਆ ਬਾਈ, ਉਹੀ ਹੈ ਨਾ?
ਟੌਪ ਲਿੰਕ ਵੀ ਉਹੀ ਹੈ ਜੀ। ਹਾਂਜੀ ਹਾਂਜੀ,
ਕੱਲੀ ਕੱਲੀ ਚੀਜ਼ ਬਾਈ ਕਹਿੰਦਾ ਉਹੀ ਆ, ਤੇ
ਬਦਲਦੇ ਤੇਰੇ ਸੌ
ਰੰਗ ਵੀ ਪੂਰਾ ਜੀ।
ਰੰਗ ਵੀ ਉਨਾ ਹੀ ਹੈ ਨਾ।
ਹਾਂਜੀ, ਬਹੁਤ ਖੁਸ਼ੀ
ਬਹੁਤ ਵਧੀਆ।
ਲੈ ਬਾਈ
ਹੋਈ ਹੈ ਜੀ ਮਨ ਨੂੰ।
ਦੋ ਹਜ਼ਾਰ
ਬਹੁਤ ਖੁਸ਼ੀ ਹੋਈ, ਮੈਨੂੰ ਵੀ ਬਹੁਤ ਖੁਸ਼ੀ ਹੋਈ ਹੋਈ ਆ ਬਾਈ ਕਿ ਯਾਰ ਬਾਈ ਆਪਾਂ ਦੁਬਾਰੇ ਬਾਈ ਵਰਗਿਆਂ ਨੂੰ ਸੱਤ ਅੱਠ ਸਾਲਾਂ ਬਾਅਦ ਟਰੈਕਟਰ ਦੇਤਾ, ਵਾਪਸ ਦਿੱਤਾ।
ਆਹ ਤੁਹਾਡਾ ਧੰਨਵਾਦ ਆ ਜੀ। ਆਹ ਤੁਹਾਡਾ ਤੁਹਾਡਾ ਧੰਨਵਾਦ।
ਅੱਜ ਦਿੱਤਾ ਹੀ ਪੂਰੇ ਭਾਅ ਚ ਆ ਬਾਈ, ਦਿੱਤਾ ਨਾ ਬਾਈ?
ਭਾਅ 'ਚ ਜੀ, ਭਾਅ 'ਚ। ਹਾਂਜੀ ਹਾਂਜੀ।
ਸਹੀ ਦੱਸੀ, ਉਦੋਂ ਕਿੰਨੇ ਦਾ ਕਟਾਇਆ ਸੀ?
ਤਿੰਨ ਚਾਲੀ ਦਾ ਜੀ।
ਨਹੀਂ ਮਿਲਿਆ ਨਹੀਂ ਹੈ ਬੰਦਾ ਕੋਈ।
ਤਿੰਨ ਚਾਲੀ ਦਾ ਕਟਵਾਇਆ ਸੀ। ਅੱਜ ਕਿੰਨੇ ਦਾ ਲੈਤਾ?
ਦੋ ਪਚਵੰਜਾ ਦਾ ਜੀ।
ਦੋ ਲੱਖ ਪਚਵੰਜਾ ਹਜ਼ਾਰ ਦਾ ਅੱਜ ਦਿੱਤਾ।
ਹਾਂ,
ਹੂੰ, ਲੱਖ ਰੁਪਏ ਘਟਿਆ ਹੀ ਹੈ।
ਤੇ ਕੋਈ ਪੰਜ ਚਾਰ ਸੌ ਰੁਪਇਆ ਬਾਈ ਨੂੰ ਆਪਾਂ ਛੋੜ ਨਹੀਂ ਕਰਦੇ, ਅੱਜ ਹਜ਼ਾਰ ਰੁਪਇਆ ਆਪਾਂ ਛੋੜ ਕਰਾਂਗੇ
ਅੱਛਾ, ਮੈਂ ਤੇਰੀ ਸ਼ਰਮੇ ਨਾਲ ਗੱਲ ਕਰਾਉਣਾ ਕਿ ਨਹੀਂ ਯਾਰ,
ਹਾਂਜੀ ਹਾਂਜੀ, ਠੀਕ ਹੈ,
ਬਾਈ ਤੁਹਾਨੂੰ ਖੁਸ਼ ਹੋ ਕੇ, ਠੀਕ ਹੈ?
ਸ਼ਰਮੇ ਨਾਲ ਗੱਲ ਕਰਾਉ ਤੇਰੀ ਮੈਂ ਕੋਈ ਯਾਰ।
ਠੀਕ ਹੈ ਜੀ।
ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਬਾਈ, ਤੇ ਸਾਡੇ ਅੰਕਲ ਨੂੰ ਵੀ ਬਹੁਤ ਬਹੁਤ ਵਧਾਈਆਂ ਬਾਈ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਜੀ।
ਤੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ।